ਜੀਟੀਏ ਖੇਤਰ ਇਹਨਾਂ ਦਿਨੀਂ ਭਿਆਨਕ ਗਰਮੀ ਦੀ ਮਾਰ ਝੱਲ ਰਿਹਾ ਹੈ, ਪਰ ਇਸ ਗਰਮੀ ਦਾ ਅਸਰ ਬਰੈਂਪਟਨ ਦੀਆਂ ਸੱਥਾਂ ਤੇ ਦਿਖਾਈ ਨਹੀਂ ਦੇ ਰਿਹਾ। ਅੱਜ ਅਸੀਂ ਬਰੈਂਪਟਨ ਦੀਆਂ ਕੁਝ ਖਾਸ ਪੰਜਾਬੀ ਸੱਥਾਂ 'ਚ ਜਾ ਕੇ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਮੁਤਾਬਿਕ ਉਹਨਾਂ ਨੂੰ ਇਸ ਗਰਮੀ ਦਾ ਕੋਈ ਬਹੁਤਾ ਅਸਰ ਦਿਖਾਈ ਨਹੀਂ ਦੇ ਰਿਹਾ। ਕੱਲ੍ਹ ਉਨਟਾਰੀਓ ਅਤੇ ਕਿਊਬਿਕ ਦੇ ਵੱਖ-ਵੱਖ ਸ਼ਹਿਰਾਂ ਵਿੱਚ ਰਿਕਾਰਡ ਤੋੜ ਤਾਪਮਾਨ ਦਰਜ ਕੀਤਾ ਗਿਆ ਅਤੇ ਅੱਜ ਵੀ ਹੁਮਸ ਭਰੀ ਗਰਮੀ ਬਰਕਰਾਰ ਰਹੀ। ਪਰ ਬਰੈਂਪਟਨ ਦੀਆਂ ਸੱਥਾਂ ਵਿੱਚ ਬੈਠੇ ਬਾਬਿਆਂ ਲਈ ਇਹ ਕੋਈ ਨਵੀਂ ਗੱਲ ਨਹੀਂ। ਦਰੱਖਤਾਂ ਦੀ ਛਾਂ ਹੇਠ ਬੈਠੇ ਬਜ਼ੁਰਗ ਰੋਜ਼ਮੱਰਾ ਵਾਂਗ ਖੁੰਡ ਚਰਚਾ ਕਰ ਰਹੇ ਹਨ।
ਸਾਨੂੰ ਤਾਂ ਚਲੋ ਫਰਕ ਤਾਂ ਪੈ ਜਾਂਦਾ, ਜਿਹੇ ਜਿਹੇ ਮੁਲਕ 'ਚ ਰਹਿਣ ਲੱਗ ਜਾਓ ਬੰਦਾ ਉਹੋ ਜਿਹਾ ਹੋ ਜਾਂਦਾ। ਅਤੇ ਇੱਥੇ ਦੀ ਗਰਮੀ ਥੋੜ੍ਹੀ ਜਿਹੀ ਭੜਧਾਵੀਂ ਜਿਹੀ ਆ, ਜਿਵੇਂ ਇੰਡੀਆ ਜਾ ਕੇ ਸਤੰਬਰ, ਅਗਸਤ ਸਤੰਬਰ 'ਚ ਹੁੰਦੀ ਹੁੰਦੀ ਸੀ। ਅਤੇ ਊਂ ਜਾਣੀ ਸਾਨੂੰ ਐਡੀ ਮਹਿਸੂਸ ਤਾਂ ਹੁੰਦੀ ਨਹੀਂ, ਅਸੀਂ ਤਾਂ ਖੇਤਾਂ 'ਚੋਂ ਕੰਮ ਕਰਦੇ ਹਾਂ, ਖੇਤੀ ਦਾ ਕੰਮ ਹੀ ਕਰਦੇ ਆਏ ਸੀਗੇ। ਅਤੇ ਜਿਹੜੇ ਬੱਚੇ ਆ ਹੁਣ ਤਾਂ ਜਾਂ ਇੱਥੇ ਦੇ ਬੋਰਨ ਆ, ਉਹਨਾਂ ਨੂੰ ਜ਼ਿਆਦਾ ਲੱਗਦੀ ਹੈ, ਸਾਨੂੰ ਐਡੀ ਜ਼ਿਆਦਾ ਮਹਿਸੂਸ ਨਹੀਂ ਹੁੰਦੀ। ਅਸੀਂ ਘਰੇ ਹਜੇ ਸਗੋਂ ਦੀ ਏਸੀ ਲੱਗਿਆ ਉੱਥੇ, ਅਸੀਂ ਜੋੜਾਂ ਜਾੜਾਂ 'ਤੇ ਸਾਡੇ ਦਰਦ ਹੋਣ ਲੱਗ ਜਾਂਦਾ, ਇਸ ਕਰਕੇ ਬਾਹਰ ਬੈਠੇ ਖੁਸ਼ ਹਾਂ।
ਜਿਵੇਂ ਅੱਜ ਲੋਕੀ ਤਰਾਹ ਤਰਾਹ ਕਰ ਰਹੇ ਜਿਹੜੇ ਇੱਥੋਂ ਦੇ ਲੋਕਲ ਲੋਕ ਆ, ਮੈਂ ਦੇਖ ਰਿਹਾ ਇੱਥੇ ਤੁਸੀਂ ਫਿਰ ਵੀ ਸੱਥ 'ਚ ਬੈਠੇ ਆ, ਤੁਹਾਡਾ ਸਰੀਰ ਗਰਮੀ ਨਹੀਂ ਮੰਨਦਾ?
ਨਹੀਂ ਨਹੀਂ, ਇਹ ਤਾਂ ਐਵੇਂ ਇੰਨੀ ਕੁ ਤਾਂ ਕੁਛ ਨਹੀਂ ਕਹਿੰਦੀ, ਹਵਾ ਚੱਲਦੀ ਆ ਠੰਡੀ, ਵਧੀਆ ਹੈ, ਸਾਨੂੰ ਤਾਂ ਵਧੀਆ ਲੱਗਦੀ ਹੈ।
ਗਰਮੀ ਤਾਂ ਐਂ ਆ ਜੀ, ਹੁਣ ਇੱਥੇ ਦਰਖਤ ਥੱਲੇ ਬੈਠੇ ਹਾਂ, ਵਧੀਆ ਠੰਡੀ ਹਵਾ ਲੱਗ ਰਹੀ ਆ। ਜੇ ਧੁੱਪੇ ਖੜ੍ਹੇ ਤਾਂ ਧੁੱਪੇ ਹੈਗੀ ਗਰਮੀ ਹੈਗੀ ਆ ਜ਼ਿਆਦਾ, ਧੁੱਪੇ ਨਹੀਂ ਖੜ੍ਹਿਆ ਜਾਂਦਾ। ਦਰਖਤ ਥੱਲੇ ਵਧੀਆ ਮੌਸਮ ਆ, ਹਵਾ ਠੰਡੀ ਚੱਲ ਰਹੀ ਆ, ਜੀਅ ਲੱਗ ਰਿਹਾ ਵਧੀਆ ਇੱਥੇ।
ਬਜ਼ੁਰਗ ਸਥਾਨਕ ਗਰਮੀ ਦੀ ਤੁਲਨਾ ਭਾਰਤ ਦੀ ਗਰਮੀ ਨਾਲ ਕਰਦੇ ਹਨ। ਉਹਨਾਂ ਮੁਤਾਬਕ ਉਹਨਾਂ ਦੇ ਸਰੀਰ ਉੱਥੋਂ ਦੀ ਗਰਮੀ ਅਨੁਸਾਰ ਢਲੇ ਹੋਏ ਹਨ।
ਉੱਥੇ ਤਾਂ ਗਰਮੀ ਬਹੁਤ ਜ਼ਿਆਦਾ ਹੈ, ਜਿੰਨੂੰ ਵੀ ਕਹਿ ਦਈਏ। ਪਹਿਲਾਂ ਤਾਂ ਹੁੰਦੀ ਹੋਈ 50 55 ਰਹਿੰਦੀ ਹੁੰਦੀ, ਜਾਂ ਅਸੀਂ ਸੱਤਵੀਂ ਅੱਠਵੀਂ 'ਚ ਪੜ੍ਹਦੇ ਸੀ, ਅਤੇ ਹੁਣ ਵੀ ਬਹੁਤ ਆ। ਹੁਣ ਉੱਥੇ ਠੰਡ ਵੱਧ ਗਈ ਇੱਥੇ ਨਾਲੋਂ ਵੀ, ਅਤੇ ਇੱਥੇ ਤਾਂ ਉਨੀ ਹੈ ਨਹੀਂ ਹੈਗੀ, ਸਹੀ ਆ ਹੁਣ ਜਿੰਨੀ ਕੁ ਹੋਣਾ ਬਸ ਇੰਨੀ ਹੋਈ ਹੈ।
ਅਸੀਂ ਪੰਜਾਬ ਦੇ ਜੰਮਪਲ ਹਾਂ। ਅਸੀਂ ਉੱਥੇ 45-46 ਡਿਗਰੀ ਟੈਂਪਰੇਚਰ ਤੱਕ ਰਹੇ ਹਾਂ। ਉਹਦੇ ਕਰਕੇ ਸਾਨੂੰ ਇੱਥੇ ਗਰਮੀ ਬਹੁਤੀ ਨਹੀਂ ਮਹਿਸੂਸ ਹੁੰਦੀ। ਅੱਜ ਅਸੀਂ ਛਾਂ 'ਚ ਬੈਠੇ ਹਾਂ, ਇੱਥੇ ਹਵਾ ਚੱਲਦੀ ਹੈ। ਹਵਾ ਚੱਲਣ ਦੇ ਨਾਲ ਨਾਲ ਅਸੀਂ ਇੰਨੀ ਗਰਮੀ ਮਹਿਸੂਸ ਨਹੀਂ ਕਰਦੇ।
ਪੰਜਾਬੀ ਬਜ਼ੁਰਗ ਇਹ ਵੀ ਮੰਨਦੇ ਹਨ ਕਿ ਕੈਨੇਡਾ ਦੇ ਜੰਮਪਲ ਲੋਕਾਂ ਨੂੰ ਮੌਸਮ ਤੇਜ਼ੀ ਨਾਲ ਪ੍ਰਭਾਵਿਤ ਕਰਦਾ ਹੈ, ਜਿਸ ਕਾਰਨ ਉਹਨਾਂ ਲਈ heat warning ਦੇ ਮਾਇਨੇ ਵੱਖਰੇ ਹਨ। ਜਦੋਂ ਤੁਸੀਂ ਇੱਥੇ ਬੱਚਿਆਂ ਨਾਲ ਵਿਚਰਦੇ ਹੋ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨਾਲ, ਤੁਹਾਨੂੰ ਲੱਗਦਾ ਕਿ ਉਹ ਜ਼ਿਆਦਾ ਸੋਹਲ ਹੋ ਗਿਆ? ਕਿੰਨੀ ਕੁ ਗਰਮੀ ਮੰਨਦੇ ਹੋ?
ਹਾਂ, ਉਹ ਸੋਹਲ ਹੋਏ ਹੋਏ ਆ ਇੱਥੇ, ਜਿਹੋ ਜਿਹਾ ਦੇਸ਼ ਉਹੋ ਜਿਹਾ ਭੇਸ, ਰਹਿਣ ਦੇ ਨਾਲ ਸਾਡੇ ਨਾਲੋਂ ਸੋਹਲ ਆ। ਉਹ ਤਾਂ ਇਸ ਵੇਲੇ ਜੇ ਬਾਹਰ ਨੂੰ ਨਿਕਲਦੇ ਹੁਣ ਸਕੂਲੋਂ ਆਉਂਦੇ ਆ, ਭਲਾ ਗੱਡੀ 'ਚ ਹੀ ਬਹਿ ਕੇ ਆਉਂਦੇ ਆ, ਜੇ ਕੋਈ 10 ਕਰਮਾਂ ਤੁਰ ਕੇ ਆ ਗਿਆ ਵੀ ਬਹੁਤ ਆ ਕੇ ਕਰੂ ਮੈਂ, ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਸਾਨੂੰ ਕੋਈ ਵਾਸਤਾ ਨਹੀਂ, ਅਸੀਂ ਤਾਂ ਭਲਾ ਇੱਥੋਂ ਹੁਣ ਕਿਲੋਮੀਟਰ ਤੁਰ ਕੇ ਘਰੇ ਜਾਣਾ, ਤਾਂ ਕਹਿੰਦੇ ਐਂ ਲੱਗੂ ਵੀ ਯਾਰ ਨਿਰਾਲੇ ਜਿਹੇ ਥਾਂ ਵਧੀਆ ਹਵਾ ਲੱਗੀ ਜਾਂਦੀ ਆ, ਵਧੀਆ ਛਕਾਂ ਦੀ ਵੀ ਗੋਡਿਆਂ ਗਾਡਿਆਂ ਨੂੰ ਛਕਾਂ ਆਰਾਮ ਆ, ਛਕਾਂ ਥੋੜ੍ਹੀ ਗਰਮੈਸ਼ ਰਹੇ ਤਾਂ। ਬਾਕੀ ਇੱਥੇ ਦੇ ਲੋਕ ਆਹ ਖਾਣਾ ਦਾਣਾ ਇਹਨਾਂ ਦਾ ਚਿਕਨ ਚੁਕਨ, ਇਹ ਗਰਮ ਹੁੰਦੀਆਂ ਚੀਜ਼ਾਂ। ਅਸੀਂ ਉੱਥੇ ਤੇਰੇ ਹਿਸਾਬ ਨਾਲ ਇਹ ਤਾਂ ਕਿਤੇ ਦਿਨ ਸੌ ਨੂੰ ਹੀ ਖਾਂਦੇ ਹੁੰਦੇ ਸੀ, ਊਂ ਤਾਂ ਦਾਲਾਂ ਖਾਣੀਆਂ, ਸਬਜ਼ੀਆਂ ਉਹੀਆਂ ਜਿਹੀਆਂ ਹੀ ਖਾਣੀਆਂ ਸੀ, ਇਹੋ ਜਿਹੇ ਚਿਕਨ ਚੁਕਨ ਖਾਂਦੇ ਨਹੀਂ ਸੀ ਬਾਹਲਾ। ਦੁੱਧ ਪੀਣਾ, ਦਹੀਂ ਨਾਲ ਸਵੇਰੇ ਰੋਟੀ ਖਾਣੀ, ਇਹ ਫਰਕ ਸੀ।
ਜਿਹੜੇ ਇੱਥੋਂ ਦੇ ਜੰਮਪਲ ਬੱਚੇ ਨੇ, ਉਹ ਏਸੀਆਂ 'ਚ ਰਹਿੰਦੇ ਨੇ, ਏਸੀ ਚੱਲਦੇ ਨੇ ਘਰਾਂ 'ਚ, ਉਹਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਜਦੋਂ 30 ਡਿਗਰੀ ਵੀ ਟੈਂਪਰੇਚਰ ਟੱਪ ਜਾਂਦਾ ਤਾਂ ਉਹ ਇੱਕਦਮ ਹੀਟ ਵੇਵ ਮਹਿਸੂਸ ਕਰਦੇ ਨੇ। ਉਹਨਾਂ ਵਾਸਤੇ ਅਬਵ 30 ਡਿਗਰੀ ਵੀ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਹੈ।
ਇਹ ਤਾਂ ਜੀ ਬਹੁਤ ਸੋਹਲ ਬਣੇ ਵੇ ਆ, ਤਾਂ ਹੁਣ ਨਿਕਲਦੇ ਨਹੀਂ, ਇੰਨੀ ਕੁ ਧੁੱਪ 'ਚ ਬਾਹਰ ਨਹੀਂ ਨਿਕਲਦੇ। ਬਸ ਅੰਦਰ ਬੈਠੇ ਰਹਿੰਦੇ ਆ, ਚਾਹੇ ਆਪਦੇ ਕੰਮ ਵਾਲੇ ਕੰਮ 'ਤੇ ਵਗ ਜਾਂਦੇ ਆ, ਉਹ ਵੀ ਅੰਦਰ ਕੰਮ ਆ ਏਸੀਆਂ 'ਚ ਉੱਥੇ ਕਰਦੇ ਆ।
Sukhpal Singh Aulakh, Omni News, Brampton.